ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗੁ ਪਰਭਾਤੀ ਬਿਭਾਸ ਮਹੱਲਾ ਪਹਿਲਾ ਚਉਪਦੇ ਘਰ ਪਹਿਲਾ। ਨਾਇ ਤੇਰੇ ਤਰਣਾ ਨਾਇ ਪਤਿ ਪੂਜ, ਨਾਉ ਤੇਰਾ ਗਹਿਣਾ ਮਤਿ ਮਕਸੂਦ। ਨਾਇ ਤੇਰੇ ਨਾਉ ਮੰਨੇ ਸਭ ਕੋਇ, ਵਿਣ ਨਾਵੈ ਪਤਿ ਕਬਹੂ ਨ ਹੋਇ। ਅਵਰ ਸਿਆਣਪ ਸਗਲੀ ਪਾਜ, ਜੇ ਬਖਸ਼ੇ ਤੈ ਪੂਰਾ ਕਾਜ। ਰਹਾਉ। ਨਾਉ ਤੇਰਾ ਤਾਣ ਨਾਉ ਦੀਬਾਣ, ਨਾਉ ਤੇਰਾ ਲਸ਼ਕਰ ਨਾਉ ਸੁਲਤਾਨ। ਨਾਇ ਤੇਰੇ ਮਾਣ ਮਹਿਤ ਪਰਵਾਣ, ਤੇਰੀ ਨਦਰੀ ਕਰਮ ਪਵੇ ਨਿਸ਼ਾਨ। ਨਾਇ ਤੇਰੇ ਸਹਿਜ ਨਾਇ ਸਾਲਾਹ, ਨਾਉ ਤੇਰਾ ਅੰਮ੍ਰਿਤ ਬਿਖ ਉਠ ਜਾਏ। ਨਾਇ ਤੇਰੇ ਸਭ ਸੁਖ ਵਸੇ ਮਨ ਆਏ, ਬਿਨ ਨਾਵੈ ਬਾਧੀ ਜਮਪੁਰ ਜਾਏ। ਨਾਰੀ ਬੇਰੀ ਘਰ ਦਰ ਦੇਸ, ਮਨ ਕੀਆ ਖੁਸ਼ੀਆਂ ਕੀਚੇ ਵੇਸ। ਜਾਂ ਸੱਦੇ ਤਾਂ ਢਿਲ ਨ ਪਾਏ, ਨਾਨਕ ਕੂੜ ਕੂੜੋ ਹੋਇ ਜਾਏ। ਪ੍ਰਭਾਤੀ ਮਹੱਲਾ ਪਹਿਲਾ। ਤੇਰਾ ਨਾਮ ਰਤਨ ਕਰਮ ਚਾਨਣ ਸੁਰਤ ਤਿਥੇ ਹੋਇ ਲੋਏ। ਅੰਧੇਰ ਅੰਧੀ ਵਾਪਰੇ ਸਗਲ ਲੀਜੇ ਖੋਏ। ਇਹੋ ਸੰਸਾਰ ਸਗਲ ਬਿਕਾਰ, ਤੇਰਾ ਨਾਮ ਦਾਰੂ ਅਵਰ ਨਾਸਤ ਕਰਨਹਾਰ ਅਪਾਰ। ਰਹਾਉ। ਪਾਤਾਲ ਪੁਰੀਆ ਏਕ ਭਾਰ, ਹੋਵੇ ਲਾਖ ਕਰੋੜ ਤੇਰੇ ਲਾਲ। ਕੀਮਤ ਤਾ ਪਵੇ ਜਾਂ ਸਿਰੇ ਹੋਵੇ ਹੋਰ। ਦੂਖਾਂ ਤੇ ਸੁਖ ਉਪਜੇ ਸੁਖੀ ਹੋਵੇ ਦੂਖ। ਜਿਤ ਮੁਖ ਤੂੰ ਸਲਾਹੀਏ ਤਿਤ ਮੁਖ ਕੈਸੀ ਭੁਖ। ਨਾਨਕ ਮੂਰਖ ਏਕ ਤੂੰ ਅਵਰ ਭਲਾ ਸੰਸਾਰ। ਜਿਤ ਧਨ ਨਾਮ ਨ ਉਪਜੇ ਸੇ ਧਨ ਹੋਏ ਖੁਆਰ। ਪ੍ਰਭਾਤੀ ਮਹੱਲਾ ਪਹਿਲਾ। ਜੈ ਕਾਰਣ ਵੇਦ ਬ੍ਰਹਮੇ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਣ ਸਿੱਧ ਭਏ ਉਦਾਸੀ, ਦੇਵੀ ਮਰਮ ਨ ਪਾਇਆ। ਬਾਬਾ ਮਨ ਸਾਚਾ ਮੁਖ ਸਾਚਾ, ਕਹੀਏ ਤਰੀਏ ਸਾਚਾ ਹੋਈ। ਦੁਸ਼ਮਨ ਦੂਖ ਨ ਆਵੇ ਨੇੜੇ, ਹਰਿ ਪਤਿ ਪਾਵੇ ਕੋਈ। ਰਹਾਉ। ਅਗਨ ਬਿੰਬ ਪਵਣੇ ਕੀ ਬਾਣੀ, ਤੀਨ ਨਾਮ ਕੇ ਦਾਸਾ। ਤੇ ਤਸਕਰ ਜੋ ਨਾਮ ਨ ਲੇਵੇ, ਵਾਸੇ ਕੋਟ ਪੰਚਾਸਾ। ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਬਫਾਵੇ। ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੇ। ਤੁਧ ਸਲਾਹਨ ਤਿਦ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ। ਜੇ ਕੋ ਜੀਉ ਕਹੇ ਓਨਾ ਕੋ ਜਮ ਕੀ ਤਲਬ ਨ ਹੋਈ। ਪ੍ਰਭਾਤੀ ਮਹੱਲਾ ਪਹਿਲਾ। ਜਾ ਕੇ ਰੂਪ ਨਾਹੀ ਜਾਤ ਨਾਹੀ ਨਾਹੀ ਮੁਖ ਮਾਸਾ। ਸਤਿਗੁਰ ਮਿਲੇ ਨਿਰੰਜਨ ਪਾਇਆ, ਤੇਰੇ ਨਾਮ ਹੈ ਨਿਵਾਸਾ। ਔਦੂ ਸਹਿਜੇ ਤਤ ਵਿਚਾਰ, ਜਾਤੇ ਫਿਰ ਨ ਆਵੋ।
ਸੰਸਾਰ। ਰਹਾਉ। ਜਾ ਕੈ ਕਰਮ ਨਾਹੀ ਧਰਮ ਨਾਹੀ ਨਾਹੀ ਸੁਚ ਮਾਲਾ। ਸਿਵ ਜੋਤ ਕਨਹੂ ਬੁੱਧ ਪਾਈ। ਸਤਿਗੁਰੂ ਰਖਵਾਲਾ। ਜਾ ਕੇ ਬਰਤ ਨਾਹੀ ਨੇਮ ਨਾਹੀ ਨਾਹੀ ਬਕ ਬਾਈ। ਗਤ ਅਵਗਤ ਕੀ ਚਿੰਤ ਨਾਹੀ ਸਤਿਗੁਰੂ ਫੁਰਮਾਈ। ਜਾ ਕੇ ਆਸ ਨਾਹੀ ਨਿਰਾਸ ਨਾਹੀ ਚਿਤ ਸੁਰਤ ਸਮਝਾਈ। ਤੰਤ ਕੋ ਪਰਮ ਤੰਤ ਮਿਲਿਆ ਨਾਨਕਾ ਬੁੱਧ ਪਾਈ। ਪ੍ਰਭਾਤੀ ਮਹਲਾ ਪਹਿਲਾ। ਤਾ ਕਾ ਕਹਿਆ ਦਰ ਪਰਵਾਣ ਬਿਖ ਅੰਮ੍ਰਿਤ ਦੁਇ ਸਮ ਕਰ ਜਾਣ। ਕਿਆ ਕਹੀਏ ਸਰਬੇ ਰਹਿਆ ਸਮਾਏ। ਜੋ ਕਿਛ ਵਰਤੇ ਸਭ ਤੇਰੀ ਰਜਾਏ। ਰਹਾਉ। ਪ੍ਰਗਟੀ ਜੋਤ ਚੂਕਾ ਅਭਿਮਾਨ, ਸਤਿਗੁਰ ਦੀਆ ਅੰਮ੍ਰਿਤ ਨਾਮ। ਕਲ ਮਹਿ ਆਇਆ ਸੋ ਜਨ ਜਾਣ, ਸਾਚੀ ਦਰਗਹਿ ਪਾਵੇ ਮਾਣ। ਕਹਿਣਾ ਸੁਣਨਾ ਕਥ ਘਰ ਜਾਏ, ਕਥਨੀ ਬਦਨੀ ਨਾਨਕ ਜਲ ਜਾਏ। ਪ੍ਰਭਾਤੀ ਮਹਲਾ ਪਹਿਲਾ। ਅੰਮ੍ਰਿਤ ਨੀਰ ਗਿਆਨ ਮਨ ਮਜਨ, ਅਠਸਠ ਤੀਰਥ ਸੰਗ ਗਏ। ਗੁਰ ਉਪਦੇਸ ਜਵਾਹਰ ਮਾਣਕ ਸੇਵੇ ਸਿੱਖ ਸੋ ਖੋਜ ਲਹੇ। ਗੁਰ ਸਮਾਨ ਤੀਰਥ ਨਹੀਂ ਕੋਇ, ਸਰ ਸੰਤੋਖ ਤਾਸ ਗੁਰ ਹੋਏ। ਰਹਾਉ। ਗੁਰ ਦਰਿਆਉ ਸਦਾ ਜਲ ਨਿਰਮਲ ਮਿਲਿਆ, ਦੁਰਮਤਿ ਮੈਲ ਹਰੇ। ਸਤਿਗੁਰ ਪਾਈਏ ਪੂਰਾ ਨਾਵਣ, ਪਸੂ ਪ੍ਰੇਤੋ ਦੇਵ ਕਰੇ। ਰਤਾ ਸਚ ਨਾਮ ਤਲ ਹੀਅਲ, ਸੋ ਗੁਰ ਪਰਮਲ ਕਹੀਏ। ਜਾ ਕੀ ਵਾਸ ਬਨਸਪਤ ਸਹੁਰੇ, ਤਾਸ ਚਰਨ ਲਿਵ ਰਹੀਏ। ਗੁਰਮੁਖ ਜੀ ਪ੍ਰਾਨ ਉਪਜੇ, ਗੁਰਮੁਖ ਸਿਵ ਘਰ ਜਾਈਏ। ਗੁਰਮੁਖ ਨਾਨਕ ਸੱਚ ਸਮਾਈਏ, ਗੁਰਮੁਖ ਨਿਜ ਪਦ ਪਾਈਏ। ਪ੍ਰਭਾਤੀ ਮਹਲਾ ਪਹਿਲਾ। ਗੁਰ ਪ੍ਰਸਾਦੀ ਵਿਦਿਆ ਵਿਚਾਰੇ, ਪੜ੍ਹ ਪੜ੍ਹ ਪਾਵੇ ਮਾਨ। ਆਪਾ ਮਧੇ ਆਪ ਪ੍ਰਗਾਸਿਆ, ਪਾਇਆ ਅੰਮ੍ਰਿਤ ਨਾਮ। ਕਰਤਾ ਤੂੰ ਮੇਰਾ ਜਜਮਾਨ, ਇਕ ਦਖਣਾ ਹਉ ਤੈ ਹੈ ਇਕ ਦਖਣਾ ਹਉ ਤੈ ਪੈ ਮਾਂਗੋ, ਦੇ ਆਪਣਾ ਨਾਮ। ਰਹਾਉ। ਪੰਚ ਤਸਕਰ ਧਾਵਤ ਰਾਖੇ, ਚੂਕਾ ਮਨ ਅਭਿਮਾਨ। ਦਿਸ਼ਟ ਬਿਕਾਰੀ ਦੁਰਮਤਿ ਭਾਗੀ, ਐਸਾ ਬ੍ਰਹਮ ਗਿਆਨ। ਜਤ ਸਤ ਚਾਵਲ ਦਇਆ ਕਣਕ ਕਰ, ਪ੍ਰਾਪਤ ਪਾਤੀ ਧਾਨ। ਦੂਧ ਕਰਮ ਸੰਤੋਖ ਘੀਓ ਕਰ, ਐਸਾ ਮਾਂਗੋ ਦਾਨ। ਖਿਮਾ ਧੀਰਜ ਕਰ ਗਊ ਲਵੇਰੀ, ਸਹਿਜੇ ਬਛਰਾ ਖੀਰ ਪੀਏ। ਸਿਫਤ ਸਰਮ ਕਾ ਕਪੜਾ ਮਾਂਗੋ, ਹਰ ਗੁਣ ਨਾਨਕ ਰਵਤ ਰਹੇ। ਪ੍ਰਭਾਤੀ ਮਹਲਾ ਪਹਿਲਾ। ਆਵਤ ਕਿਨੇ ਨ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਜਿਸ ਤੇ ਹੋਆ ਸੋਈ ਪਰ ਜਾਣੇ, ਜਾਂ ਉਸ ਹੀ ਮਾਹਿ ਸਮਾਏ। ਤੂੰ ਹੈ ਵਾਹੋ ਤੇਰੀ ਰਜਾਏ, ਜੋ ਕਿਛ ਕਰੇ ਸੋਈ ਪਰ ਹੋਇਬਾ, ਅਵਰ ਨ ਕਰਣਾ ਜਾਏ। ਰਹਾਉ। ਜੈਸੇ ਹਰਹਟ ਕੀ ਮਾਲਾ ਟਿੰਡ ਲਗਤ ਹੈ, ਇਕ ਸਖਨੀ ਹੋਰ ਫੇਰ ਭਰੀਅਤ ਹੈ। ਤੈਸੋ ਹੀ ਇਹੋ ਖੇਲ ਖਸਮ ਕਾ ਜਿਉ ਉਸ ਕੀ ਵਡਿਆਈ। ਸੁਰਤੀ ਕੇ ਮਾਰਗ ਚਲ ਕੇ ਉਲਟੀ ਨਦਰ ਪ੍ਰਗਾਸੀ। ਮਨ ਵਿਚਾਰ ਦੇਖ ਬ੍ਰਹਮ ਗਿਆਨੀ, ਕੌਣ ਗ੍ਰਹਿ ਕੌਣ ਉਦਾਸੀ।
ਜਿਸ ਕੀ ਆਸਾ ਤਿਸ ਹੀ ਸੌਂਪ ਕੇ ਇਹੋ ਰਿਹਾ ਨਿਰਬਾਣ। ਜਿਸ ਤੇ ਹੋਆ ਸੋਈ ਕਰ ਮਾਨਿਆ, ਨਾਨਕ ਗਿਰਹੀ ਉਦਾਸੀ ਸੋ ਪਰਵਾਣ। ਪ੍ਰਭਾਤੀ ਮਹਲਾ ਪਹਿਲਾ। ਦਿਸ਼ਟ ਬਿਕਾਰੀ ਬੰਧਨ ਬੰਧਦੇ, ਹਉ ਤਿਸ ਕੇ ਬਲ ਜਾਈ। ਪਾਪ ਪੁੰਨ ਕੀ ਸਾਰ ਨ ਜਾਣੈ, ਭੂਲਾ ਫਿਰੇ ਅਜਾਈ। ਬੋਲੋ ਸਚੁ ਨਾਮੁ ਕਰਤਾਰ, ਫੁਨਿ ਬਹੁੜ ਨ ਆਵਣ ਵਾਰ। ਰਹਾਉ। ਉੱਚਾ ਤੇ ਫੁਨਿ ਨੀਚ ਕਰਤ ਹੈ, ਨੀਚ ਕਰੇ ਸੁਲਤਾਨ। ਜਿਨੀ ਜਾਣ ਸੁਜਾਣਿਐ, ਜਗ ਤੇ ਪੂਰੇ ਪਰਵਾਣ। ਤਾ ਕੋ ਸਮਝਾਵਣ ਜਾਈਏ, ਜੇ ਕੋ ਭੂਲਾ ਹੋਈ। ਆਪੇ ਖੇਲ ਕਰੇ ਸਭ ਕਰਤਾ, ਐਸਾ ਬੂਝੇ ਕੋਈ। ਨਾਉ ਪ੍ਰਭਾਤੇ ਸ਼ਬਦ ਧਿਆਈਏ, ਛੋਡੋ ਦੁਨੀ ਪ੍ਰੀਤਾ। ਪ੍ਰਣਵਤ ਨਾਨਕ ਦਾਸਨ ਦਾਸਾ, ਜਗ ਹਾਰਿਆ ਤੀਨ ਜੀਤਾ। ਪ੍ਰਭਾਤੀ ਮਹਲਾ ਪਹਿਲਾ। ਮਨ ਮਾਨਿਆ ਮਨ ਧਾਇਆ, ਮਨ ਪੰਖੀ ਆਕਾਸ਼। ਤਸਕਰ ਸ਼ਬਦ ਨਿਵਾਰਿਆ, ਨਗਰ ਵੁਠਾ ਸਬਾਸ। ਜਾ ਤੂੰ ਰਾਖੈ ਰਾਖ ਲੇਹਿ, ਸਾਬਤ ਹੋਵੇ ਰਾਸ। ਐਸਾ ਨਾਮ ਰਤਨ ਨਿਧ ਪੈ ਮੇਰੇ, ਗੁਰਮਤਿ ਦੇਹ ਲੱਗੋ ਪਗ ਤੇਰੇ। ਰਹਾਉ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਪੰਚ ਮਾਰ ਸੁਖ ਪਾਇਆ, ਐਸਾ ਬ੍ਰਹਮ ਵਿਚਾਰ। ਘਟ ਘਟ ਏਕ ਵਖਾਣੀਏ, ਕਹੋ ਨ ਦੇਖਿਆ ਜਾਏ। ਖੋਟੋ ਭੂਠੋ ਰਾਲੀਏ, ਬਿਨ ਨਾਵੇ ਪਤ ਜਾਏ। ਜਾ ਤੂੰ ਮੇਲੇ ਤਾਂ ਮਿਲ ਰਹਾ, ਜਾਂ ਤੇਰੀ ਹੋਏ ਰਜਾਏ। ਜਾਤ ਜਨਮ ਨਹਿ ਪੁੱਛੀਏ, ਸੱਚ ਘਰ ਲੇਹੁ ਬਤਾਏ। ਸਾਹ ਜਾਤ ਸਾਹ ਪਤ ਹੈ, ਜਿਹ ਕਰਮ ਕਮਾਏ। ਜਨਮ ਮਰਨ ਦੁਖ ਕਾਟੀਏ, ਨਾਨਕ ਛੂਟਸ ਨਾਏ। ਪ੍ਰਭਾਤੀ ਮਹਲਾ ਪਹਿਲਾ। ਜਾਗਤ ਬਿਗਸੇ ਮੂਠੋ ਅੰਧਾ, ਗਲ ਫਾਹੀ ਸਿਰ ਮਾਰੇ ਧੰਦਾ। ਆਸਾ ਆਵੇ ਮਨਸਾ ਜਾਏ, ਉਰਜੀ ਤਾਣੀ ਕਿਛ ਨ ਵਸਾਏ। ਜਾਗਸ ਜੀਵਨ ਜਾਗਣਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ। ਰਹਾਉ। ਕਹਿਓ ਨ ਬੂਝੇ ਅੰਧ ਨ ਸੂਝੇ, ਭੌਂਡੀ ਕਾਰ ਕਮਾਈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ, ਕਰਮੀ ਮਿਲੇ ਵਡਾਈ। ਦਿਨ ਦਿਨ ਆਵੇ ਤਿਲ ਤਿਲ ਛੀਜੇ, ਮਾਇਆ ਮੋਹ ਘਟਾਈ। ਬਿਨਗਰ ਬੂਡੋ ਠੌਰ ਨ ਪਾਵੇ, ਜਬ ਲਗ ਦੂਜੀ ਰਾਈ। ਅਹਨਿਸ ਜੀਆ ਦੇਖ ਸਮਾਲੇ, ਸੁਖ ਦੁਖ ਪੂਰਬ ਕਮਾਈ। ਕਰਮਹੀਣ ਸੱਚ ਭੀਖਿਆ ਮੰਗੇ, ਨਾਨਕ ਮਿਲੇ ਵਡਾਈ। ਪ੍ਰਭਾਤੀ ਮਹਲਾ ਪਹਿਲਾ। ਮਸਟ ਕਰੋ ਮੂਰਖ ਜਗ ਕਹੀਆ, ਅਧਿਕ ਬਕੋ ਤੇਰੀ ਲਿਵ ਰਹੀਆ। ਭੂਲ ਚੂਕ ਤੇਰੇ ਦਰਬਾਰ, ਨਾਮ ਬਿਨਾ ਕੈਸੇ ਆਚਾਰ। ਐਸੇ ਝੂਠ ਮੂਠੇ ਸੰਸਾਰਾ, ਨਿੰਦਕ ਨਿੰਦੇ ਮੁਝੇ ਪਿਆਰਾ। ਰਹਾਉ। ਜਿਸ ਨਿੰਦੇ ਸੋਈ ਬਿਧ ਜਾਣੈ, ਗੁਰ ਕੇ ਸ਼ਬਦੇ ਦਰ ਨਿਸਾਣੇ। ਕਾਰਣ ਨਾਮ ਅੰਤਰਗਤ ਜਾਣੈ, ਜਿਸਨੋ ਨਦਰ ਕਰੇ ਸੋਈ ਬਿਧ ਜਾਣੈ।
ਮੈਂ ਮੈਲੋ ਊਜਲ ਸੱਚ ਸੋਏ। ਉਤਮ ਆਖਨ ਉੱਚਾ ਹੋਏ। ਮਨਮੁਖ ਖੂਲ ਮਹਾ ਬਿਖ ਖਾਏ। ਗੁਰਮੁਖ ਹੋਏ ਸੋ ਰਾਚੇ ਨਾਏ। ਅੰਧੋ ਬੋਲੋ ਮੁਗਧ ਗਵਾਰ। ਹੀਣੋ ਨੀਚ ਬੁਰੋ ਬੁਰਿਆਰ। ਨਿਰਧਨ ਕੋ ਧਨ ਨਾਮ ਪਿਆਰ। ਇਹੋ ਧਨ ਸਾਰ ਹੋਰ ਬਿਖਿਆ ਛਾਰ। ਉਸਤਤ ਨਿੰਦਾ ਸ਼ਬਦ ਵਿਚਾਰ। ਜੋ ਦੇਵੇ ਤਿਸ ਕਉ ਜੈਕਾਰ। ਤੂੰ ਬਖਸ਼ੇ ਜਾਤ ਪਤ ਹੋਏ। ਨਾਨਕ ਕਹੇ ਕਹਾਵੇ ਸੋਇ। ਪ੍ਰਭਾਤੀ ਮਹਲਾ ਪਹਿਲਾ। ਖਾਇਆ ਮੈਲ ਵਧਾਇਆ ਪੈਂਦੇ ਘਰ ਕੀ ਹਾਣ। ਬਕ ਬਕ ਵਾਦ ਚਲਾਇਆ ਬਿਨ ਨਾਵੇਂ ਬਿਖ ਜਾਣ। ਬਾਬਾ ਐਸਾ ਬਿਖਮ ਜਾਲ ਮਨ ਬਾਸਿਆ। ਬਿਬਲ ਝਾਗ ਸਹਿਜ ਪ੍ਰਗਾਸਿਆ। ਰਹਾਉ। ਬਿਖ ਖਾਣਾ ਬਿਖ ਬੋਲਣਾ ਬਿਖ ਕੀ ਕਾਰ। ਕਮਾਏ ਜਮਦਰ ਬਾਧੇ ਮਾਰੀਏ ਛੂਟਸ ਸਾਚੇ ਨਾਏ। ਜਿਵ ਆਇਆ ਤਿਵ ਜਾਇਸੀ ਕੀਆ ਲਿਖ ਲੈ ਜਾਏ। ਮਨਮੁਖ ਮੂਲ ਮੂਲ ਗਵਾਇਆ ਦਰਗਹਿ ਮਿਲੇ ਸਜਾਏ। ਜਗ ਖੋਟੇ ਸੱਚ ਨਿਰਮਲੋ ਗੁਰ ਸ਼ਬਦੀ ਵਿਚਾਰ। ਤੇ ਨਰ ਵਿਰਲੇ ਜਾਣੀਏ ਜਿਨ ਅੰਤਰ ਗਿਆਨ ਮੁਰਾਰ। ਅਜਰ ਜਰੇ ਨਿਜਰ ਝਰੇ ਅਮਰ ਅਨੰਦ ਸਰੂਪ। ਨਾਨਕ ਜਲ ਕੋ ਮੀਨ ਸਹਿ ਥਿ ਭਾਵੇ ਰਾਖੋ ਪ੍ਰੀਤ। ਪ੍ਰਭਾਤੀ ਮਹਲਾ ਪਹਿਲਾ। ਗੀਤ ਨਾਦ ਹਰਖ ਚਤੁਰਾਈ ਰਹਸ ਰੰਗ ਫੁਰਮਾਇਸ ਕਾਈ। ਪਹਿਨਣ ਖਾਣਾ ਚੀਤ ਨ ਭਾਈ। ਸਾਚ ਸਹਿਜ ਸੁਖ ਨਾਮ ਵਸਾਈ। ਕਿਆ ਜਾਣਾ ਕਿਆ ਕਰੇ ਕਰਾਵੇ। ਨਾਮ ਬਿਨਾ ਧਨ ਕਿਛ ਨ ਸਖਾਵੇ। ਰਹਾਉ। ਜੋਗ ਬਿਨੋਦ ਸੁਆਦ ਆਨੰਦਾ। ਮਤ ਸਤ ਭਾਤ ਭਗਤ ਗੋਬਿੰਦਾ। ਕੀਰਤ ਕਰਮ ਕਾਰ ਨਿਜ ਸੰਧਾ। ਅੰਤਰ ਰਵਤੋ ਰਾਜ ਰਵਿੰਦਾ। ਪ੍ਰਿਓ ਪ੍ਰਿਓ ਪ੍ਰੀਤ ਪ੍ਰੇਮ ਉਰ ਧਾਰੀ। ਦੀਨਾਨਾਥ ਪੀਓ ਬਨਵਾਰੀ। ਅਨਦਿਨ ਨਾਮ ਦਾਨ ਬਰਤਕਾਰੀ। ਤ੍ਰਿਪਤ ਤਰੰਗ ਤਤ ਵਿਚਾਰੀ। ਅਕਥੋ ਕਥੋ ਕਿਆ ਮੈਂ ਜੋਰ। ਭਗਤ ਕਰੀ ਕਰਾਏ ਹੋਰ। ਅੰਤਰ ਵਸੇ ਚੂਕੇ ਮੈਂ ਮੋਰ। ਕਿਸ ਸੇਵੀ ਦੂਜਾ ਨਹੀਂ ਹੋਰ। ਗੁਰ ਕਾ ਸ਼ਬਦ ਮਹਾ ਰਸ ਮੀਠਾ। ਐਸਾ ਅੰਮ੍ਰਿਤ ਅੰਤਰ ਡੀਠਾ। ਜਿਨ ਚਾਖਿਆ ਪੂਰਾ ਪਦ ਹੋਏ। ਨਾਨਕ ਤ੍ਰਾਪਿਓ ਧੰਨ ਸੁਖ ਹੋਏ। ਪ੍ਰਭਾਤੀ ਮਹਲਾ ਪਹਿਲਾ। ਅੰਤਰ ਦੇਖ ਸ਼ਬਦ ਮਨ ਮਾਨਿਆ ਅਵਰ ਨ ਰਾਂਗਨਹਾਰਾ। ਅਹਨਿਸ ਜੀਆਂ ਦੇਖ ਸਮਾਲੇ ਤਿਸ ਹੀ ਕੀ ਸਰਕਾਰਾ। ਮੇਰਾ ਪ੍ਰਭ ਰਾਂਗ ਘਣੋ ਅਤਿ ਰੂੜੋ। ਦੀਨ ਦਿਆਲ ਪ੍ਰੀਤਮ ਮਨ ਮੋਹਨ ਅਤਿ ਰਸ ਲਾਲ ਸਗੂੜੋ। ਰਹਾਉ। ਊਪਰ ਕੂਪ ਗਗਨ ਪਨਿਹਾਰੀ ਅੰਮ੍ਰਿਤ ਪੀਵਨਹਾਰਾ। ਜਿਸ ਕੀ ਰਚਨਾ ਸੋ ਬਿਧ ਜਾਣੇ ਗੁਰਮੁਖ ਗਿਆਨ ਵਿਚਾਰਾ। ਪਸਰੀ ਕਿਰਨ ਰਸ ਕਮਲ ਬਿਗਾਸੇ ਸਸ ਘਰ ਸੂਰਗ ਸਮਾਇਆ। ਕਾਲ ਬਿੰਦੁਸ ਮਨਸਾ ਮਨ ਮਾਰੀ, ਗੁਰ ਪ੍ਰਸਾਦਿ ਪ੍ਰਭ ਪਾਇਆ। ਅਤਿ ਰਸ ਰੰਗ ਚਲੂਲੇ ਰਾਤੀ, ਦੂਜਾ ਰੰਗ ਨ ਕੋਈ। ਨਾਨਕ ਰਸਨ ਰਸਾਏ ਰਾਤੇ, ਰਵ ਰਹਿਆ ਪ੍ਰਭ ਸੋਈ। ਪ੍ਰਭਾਤੀ ਮਹਲਾ ਪਹਿਲਾ। ਬਾਰਾਂ ਮਹਿ ਰਾਵਲ ਖਪ ਜਾਵੇ, ਚਹੁ ਸ਼ਹਿ ਮਹਿ ਸੰਨਿਆਸੀ ਜੋਗੀ। ਕਾਪੜੀਆ ਸਿਰ ਖੂਥੇ ਬਿਨ ਸ਼ਬਦੇ ਗਲ ਫਾਸੀ। ਸ਼ਬਦ ਰਤੇ ਪੂਰੇ ਬੈਰਾਗੀ। ਔ ਔ ਹਠ ਹਸਤ ਮਹਿ ਭੀਖਿਆ ਜਾਚੀ, ਏਕ ਭਾਏ ਲਿਵ ਲਾਗੀ। ਰਹਾਉ। ਬ੍ਰਾਹਮਣ ਵਾਦ ਪੜ੍ਹੇ ਕਰ ਕਿਰਿਆ ਕਰਨੀ ਕਰਮ ਕਰਾਏ। ਬਿਨ ਬੂਝੇ ਕਿਛ ਸੂਝੇ ਨਾਹੀ, ਮਨਮੁਖ ਵਿਛੜ ਦੁਖ ਪਾਏ। ਸ਼ਬਦ ਮਿਲੇ ਸੇ ਸੁੱਚਾ ਚਾਰੀ, ਸਾਚੀ ਦਰਗਹਿ ਮਾਨੇ। ਅਨਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚੇ ਸਾਚ ਸਮਾਨੇ। ਸਗਲੇ ਕਰਮ ਧਰਮ ਸੁਚ ਸੰਜਮ, ਜਪ ਤਪ ਤੀਰਥ ਸ਼ਬਦ ਵਸੇ। ਨਾਨਕ ਸਤਿਗੁਰ ਮਿਲੇ ਮਿਲਾਇਆ, ਦੂਖ ਪ੍ਰਾਸ਼ਤ ਕਾਲ ਨਸੇ। ਪ੍ਰਭਾਤੀ ਮਹਲਾ ਪਹਿਲਾ। ਸੰਤਾਂ ਕੀ ਰੇਣ ਸਾਧ ਜਨ ਸੰਗਤ, ਹਰਿ ਕੀਰਤ ਤਰ ਤਾਰੀ। ਕਹਾ ਕਰੇ ਬਪੁਰਾ ਜਮ ਡਰਪੇ, ਗੁਰਮੁਖ ਰਿੱਧੇ ਮੁਰਾਰੀ। ਜਲ ਜਾਉ ਜੀਵਨ ਨਾਮ ਬਿਨਾ, ਹਰਿ ਜਪ ਜਾਪ ਜਪੋ ਜਪ ਮਾਲੀ। ਗੁਰਮੁਖ ਆਵੇ ਸਾਧ ਮਨਾ। ਰਹਾਉ। ਗੁਰ ਉਪਦੇਸ਼ ਸਾਚ ਸੁਖ ਜਾ ਕੋ, ਕਿਆ ਤਿਸ ਉਪਮਾ ਕਹੀਏ। ਲਾਲ ਜਵੇਹਰ ਰਤਨ ਪਦਾਰਥ ਖੋਜਤ ਗੁਰਮੁਖ ਲਹੀਏ। ਚੀਨੇ ਗਿਆਨ ਧਿਆਨ ਧਨ ਸਾਚੋ, ਏਕ ਸ਼ਬਦ ਲਿਵ ਲਾਵੇ। ਨਿਰਾਲੰਬ ਨਿਰਹਾਰ ਨਹਿ ਕੇਵਲ, ਨਿਰਭਉ ਤਾੜੀ ਲਾਵੇ। ਸਾਇਰ ਸਪਤ ਭਰੇ ਜਲ ਨਿਰਮਲ, ਉਲਟੀ ਨਾਵ ਤਰਾਵੇ। ਬਾਹਰ ਜਾਤੋ ਠਾਕ ਰਹਾਵੇ, ਗੁਰਮੁਖ ਸਹਿਜ ਸਮਾਵੇ। ਸੋ ਗ੍ਰਹਿ ਸੋ ਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਨਿਆ। ਨਾਨਕ ਕਹੇ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਨਾਨਕ ਕਹੇ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।